ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਤੇ ਖਬਰ ਉਹਨਾਂ ਲੋਕਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿਨ੍ਹਾਂ ਲੋਕਾਂ ਦੇ ਫੋਨਾਂ ਦੇ ਵਿੱਚ WhatsApp ਤਾਂ ਚੱਲ ਰਿਹਾ, ਪਰ ਉਹਨਾਂ ਫੋਨਾਂ ਦੇ ਵਿੱਚ ਸਿਮ ਕਾਰਡ ਨਹੀਂ ਹੈ। ਤਾਂ ਹੁਣ ਤੁਹਾਨੂੰ ਅ, ਨੁਕਸਾਨ ਹੋ ਸਕਦਾ ਹੈ। ਇਸ ਤੋਂ ਪਹਿਲਾਂ ਕਿ ਤੁਹਾਡਾ ਕੋਈ ਐਪ ਬੰਦ ਹੋਵੇ, ਤੁਸੀਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦੇ ਵਿੱਚ ਪਵੋ, ਉਸ ਤੋਂ ਪਹਿਲਾਂ ਤੁਸੀਂ ਇਸ ਖਬਰ ਦੇ ਉੱਤੇ ਧਿਆਨ ਜ਼ਰੂਰ ਦੇ ਦਵੋ, ਕਿਉਂਕਿ ਸਿਮ ਤੋਂ ਬਿਨਾਂ ਜਿਹੜਾ ਹੈਗਾ ਹੁਣ ਤੁਹਾਡਾ ਫੋਨ ਨਹੀਂ ਚੱਲੇਗਾ। ਤੁਹਾਡੇ ਫੋਨ ਦੇ ਵਿੱਚ ਕਈ ਸਾਰੀਆਂ ਐਪਸ ਜਿਹੜੀਆਂ ਨੇ ਬਿਲਕੁਲ ਨਹੀਂ ਚੱਲਣਗੀਆਂ। ਹੋਰ ਤਾਂ ਹੋਰ, ਅਗਰ ਤੁਹਾਡੇ ਫੋਨ ਦੇ ਵਿੱਚ ਸਿਮ ਕਾਰਡ ਨਹੀਂ ਹੈ ਤੇ ਤੁਸੀਂ WhatsApp ਚਲਾਇਆ ਹੋਇਆ ਹੈ ਤਾਂ ਤੁਹਾਡਾ WhatsApp ਜਿਹੜਾ ਬੰਦ ਹੋ ਸਕਦਾ ਹੈ। ਤੁਸੀਂ ਕਿਸੇ ਨਾਲ ਚੈਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਤੁਸੀਂ ਖੱਜਲ ਖੁਆਰ ਹੋ ਸਕਦੇ ਹੋ। ਸੋ ਇਸ ਕਰਕੇ ਪੂਰੀ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ, ਕੱਲੀ ਕੱਲੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹੁਣ ਤੁਹਾਡੇ ਫੋਨ ਦੇ ਵਿੱਚ ਬਿਨਾਂ ਸਿਮ ਕਾਰਡ ਦੇ ਜਿਹੜਾ ਹੈਗਾ ਤੁਹਾਡੇ ਐਪਸ ਬਿਲਕੁਲ ਨਹੀਂ ਚੱਲਣਗੇ। ਐਪਸ ਜਿਹੜੇ ਨੇ ਬਿਲਕੁਲ ਬੰਦ ਹੋ ਜਾਣਗੇ, ਕਿਉਂਕਿ ਭਾਰਤ ਸਰਕਾਰ ਨੇ ਮੈਸੇਜਿੰਗ ਐਪਸ ਦੀ ਵਰਤੋਂ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਵ ਕਰ ਦਿੱਤਾ ਤੇ ਇਸ ਦਾ ਸਿੱਧਾ ਅਸਰ ਉਹਨਾਂ ਕਰੋੜਾਂ ਲੋਕਾਂ ਦੇ ਉੱਤੇ ਪਵੇਗਾ ਜੋ ਰੋਜ਼ਾਨਾ WhatsApp, Telegram, Signal, Snapchat, ShareChat, Jio Chat ਅਤੇ ਜੋਸ਼ ਵਰਗੀਆਂ ਐਪਸ ਦੀ ਵਰਤੋਂ ਕਰਦੇ ਹੈ। ਦਰਅਸਲ ਦੂਰਸੰਚਾਰ ਵਿਭਾਗ ਨੇ ਇਹਨਾਂ ਸਾਰੇ ਪਲੇਟਫਾਰਮਾਂ ਨੂੰ ਸਪਸ਼ਟ ਤੌਰ ਦੇ ਉੱਤੇ ਨਿਰਦੇਸ਼ ਦਿੱਤੇ ਨੇ ਕਿ ਹੁਣ ਕੋਈ ਵੀ ਉਪਭੋਗਤਾ ਬਿਨਾਂ ਐਕਟਿਵ ਸਿਮ ਕਾਰਡ ਦੇ ਐਪ ਤੱਕ ਪਹੁੰਚ ਨਹੀਂ ਕਰ ਸਕੇਗਾ। ਸਰਕਾਰ ਨੇ Telecommunication Cyber Security Amendment Rules ਦੋ ਹਜ਼ਾਰ ਪੱਚੀ ਦੇ ਤਹਿਤ ਪਹਿਲੀ ਵਾਰ ਐਪ ਆਧਾਰਿਤ ਚੈਟਿੰਗ ਸੇਵਾਵਾਂ ਤੇ ਵੀ ਸਖਤ ਦੂਰਸੰਚਾਰ ਵਰਗੇ ਨਿਯਮ ਜਿਹੜੇ ਨੇ ਲਾਗੂ ਕੀਤੇ। ਨਿਯਮਾਂ ਦੇ ਮੁਤਾਬਿਕ ਹੁਣ ਇਹ ਸਾਰੇ ਐਪਸ, ਜਿਨ੍ਹਾਂ ਨੂੰ T I U E ਕਿਹਾ ਜਾਂਦਾ ਹੈ, ਨੂੰ ਨੱਬੇ ਦਿਨਾਂ ਦੇ ਅੰਦਰ ਹੀ ਯਕੀਨੀ ਬਣਾਉਣਾ ਹੋਵੇਗਾ ਕਿ ਸਿਮ ਕਾਰਡ ਹਮੇਸ਼ਾ ਐਪ ਦੇ ਨਾਲ ਜੁੜਿਆ ਹੋਵੇਗਾ। ਇਸ ਦਾ ਮਤਲਬ ਹੈ ਕਿ ਸਿਮ ਹਟਾਉਂਦੇ ਹੀ ਐਪ ਜਿਹੜੇ ਨੇ ਬੰਦ ਹੋ ਜਾਣਗੇ। ਬਰਾਊਜ਼ਰ ਤੇ ਇਹਨਾਂ ਐਪਸ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਹੋਰ ਵੀ ਸਖਤ ਜਿਹੜੇ ਨੇ ਪ੍ਰਬੰਧ ਕਰ ਦਿੱਤੇ ਗਏ ਨੇ। ਦੂਰਸੰਚਾਰ ਵਿਭਾਗ ਨੇ ਹੁਕਮ ਦਿੱਤਾ ਹੈ ਕਿ ਉਪਭੋਗਤਾ ਨੂੰ ਵੈਬ ਬਰਾਊਜ਼ਰ ਤੇ ਹਰ ਛੇ ਘੰਟਿਆਂ ਤੋਂ ਬਾਅਦ ਆਟੋ ਲੌਗ ਆਊਟ ਜਿਹੜਾ ਹੈਗਾ ਕੀਤਾ ਜਾਣਾ ਚਾਹੀਦਾ ਤੇ ਦੁਬਾਰਾ ਲੌਗਇਨ ਕਰਨ ਦੇ ਲਈ ਕਿਊ ਆਰ ਕੋਡ ਨੂੰ ਸਕੈਨ ਕਰਕੇ ਇੱਕ ਨਵੀਂ ਤਸਦੀਕ ਕੀਤੀ ਜਾਣੀ ਚਾਹੀਦੀ। ਸਰਕਾਰ ਦਾ ਦਾਅਵਾ ਹੈ ਕਿ ਇਸ ਦੇ ਨਾਲ ਅਪਰਾਧੀਆਂ ਦੇ ਲਈ ਦੂਰੋਂ ਇਹਨਾਂ ਐਪਸ ਦੀ ਦੁਰਵਰਤੋਂ ਕਰਨਾ ਜਿਹੜਾ ਹੈਗਾ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਹਰ ਵਾਰ ਇੱਕ ਸਰਗਰਮ ਅਤੇ ਪ੍ਰਮਾਣਿਤ ਸਿਮ ਦੇ ਨਾਲ ਜੁੜਨਾ ਲਾਜ਼ਮੀ ਹੋਵੇਗਾ। ਦੱਸ ਦਈਏ ਕਿ ਹੁਣ ਤੱਕ ਜ਼ਿਆਦਾਤਰ ਮੈਸੇਜਿੰਗ ਐਪ ਇੰਸਟਾਲੇਸ਼ਨ ਤੇ ਸਿਰਫ ਮੋਬਾਈਲ ਨੰਬਰ ਦੀ ਪੁਸ਼ਟੀ ਕਰਦੇ ਸੀ। ਉਸ ਤੋਂ ਬਾਅਦ ਭਾਵੇਂ ਸਿਮ ਹਟਾ ਦਿੱਤਾ ਗਿਆ ਜਾਂ ਨੰਬਰ ਨੂੰ ਅਯੋਗ ਕਰ ਦਿੱਤਾ ਗਿਆ ਹੋਵੇ, ਐਪ ਕੰਮ ਕਰਨਾ ਜਾਰੀ ਰੱਖਦੇ ਸੀ। ਉੱਥੇ ਹੀ Cellular Operators Association of India ਨੇ ਵੀ ਇਸ ਮੁੱਦੇ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਸਟਾਲੇਸ਼ਨ ਤੋਂ ਬਾਅਦ ਐਪ ਸਿਮ ਤੋਂ ਸੁਤੰਤਰ ਤੌਰ ਦੇ ਉੱਤੇ ਕੰਮ ਕਰਨਾ ਜਾਰੀ ਰੱਖਦਾ ਹੈ। ਇਹ ਪਾੜਾ ਸਾਈਬਰ ਅਪਰਾਧੀਆਂ ਨੂੰ ਇੱਕ ਫਾਇਦਾ ਦਿੰਦਾ ਹੈ। ਬਹੁਤ ਸਾਰੇ ਧੋਖਾਧੜੀ ਗਿਰੋਹ ਵਿਦੇਸ਼ਾਂ ਤੋਂ ਭਾਰਤੀ ਨੰਬਰਾਂ ਦੀ ਜਿਹੜੀ ਹੈ ਵਰਤੋਂ ਕਰਦੇ ਨੇ। ਸਿਮ ਬਦਲਣਾ ਤੇ ਉਹਨਾਂ ਨੂੰ ਟਰੇਸ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ। ਉੱਥੇ ਹੀ ਹੁਣ ਜਿਹੜਾ ਹੈਗਾ ਤੁਹਾਡੇ ਐਪਸ ਜਿਹੜੇ ਨੇ ਉਹ ਉਦੋਂ ਬੰਦ ਹੋ ਜਾਣਗੇ ਜਦੋਂ ਤੁਸੀਂ ਆਪਣੇ ਫੋਨ ਦੇ ਵਿੱਚੋਂ ਸਿਮ ਕੱਢ ਦੋਗੇ। ਕਈ ਵਾਰ ਕੀ ਹੁੰਦਾ, ਅਸੀਂ ਅ, ਜਿਹੜੇ ਨੇ ਦੋ ਨੰਬਰ ਯੂਜ਼ ਕਰਦੇ ਹਾਂ ਤੇ ਸਾਡੇ ਕੋਲ ਇੱਕ ਨੰਬਰ ਜਿਹੜਾ ਅ, ਜਿਹੜੇ WhatsApp ਹੁੰਦੇ ਨੇ ਉਹ ਦੋ ਹੁੰਦੇ ਨੇ ਤੇ ਜਿਹੜੀ ਸਿਮ ਹੁੰਦੀ ਹੈ ਉਹ ਅਸੀਂ ਆਪਣੇ ਫੋਨ 'ਚ ਇੱਕ ਪਾਈ ਹੁੰਦੀ ਹੈ ਤੇ ਜਿਹੜੀ ਦੂਜੀ ਸਿਮ ਹੁੰਦੀ ਹੈ, ਕਈ ਵਾਰ ਉਹ ਤਾਂ ਜਾਂ ਸਾਡੇ ਤੋਂ ਖੋ ਜਾਂਦੀ ਹੈ ਜਾਂ ਕਿਸੇ ਕਾਰਨ ਬੰਦ ਹੋ ਜਾਂਦੀ ਹੈ, ਤਾਂ ਅਸੀਂ ਆਪਣਾ WhatsApp ਜਿਹੜਾ ਹੈਗਾ ਉਸ ਨੂੰ ਜਾਰੀ ਰੱਖਦੇ ਹਾਂ ਤਾਂ ਜੋ ਸਾਡਾ ਉਸ ਨੰਬਰ ਦੇ ਨਾਲ ਜਿਹੜਾ ਹੈਗਾ ਕੰਟੈਕਟ ਲਗਾਤਾਰ ਬਣਿਆ ਰਹੇ। ਜਿਨ੍ਹਾਂ ਲੋਕਾਂ ਕੋਲੋਂ ਨੰਬਰ ਹੈ, ਉਸ ਤਰੀਕੇ ਦੇ ਨਾਲ ਸਾਡਾ ਲੋਕਾਂ ਦੇ ਨਾਲ ਕੰਟੈਕਟ ਹੋ ਸਕੇ ਤੇ ਅਸੀਂ ਸਿਮ ਨੂੰ ਕਢਾਉਣ ਦੇ ਵਿੱਚ ਜਿਹੜਾ ਹੈਗਾ ਅ, ਬਿਲਕੁਲ ਘੋਲ ਕਰ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਜਦੋਂ WhatsApp ਚੱਲ ਰਹੀ ਹੈ, WhatsApp ਤੋਂ ਫੋਨ ਕਰ ਲਾਂਗੇ, ਇੰਟਰਨੈਟ ਸੇਵਾਵਾਂ ਹੈਗੀਆਂ ਨੇ, ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਵੇਗੀ। ਪਰ ਹੁਣ ਜੇਕਰ ਤੁਹਾਡੇ ਫੋਨ ਦੇ ਵਿੱਚ ਅ, ਦੋ WhatsApp ਚੱਲ ਰਹੇ ਨੇ, ਸਿਮ ਤੁਹਾਡੇ ਕੋਲ ਇੱਕ ਹੈ, ਤਾਂ ਤੁਸੀਂ ਮੁਸ਼ਕਿਲਾਂ 'ਚ ਪੈ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਅ, ਕਈ ਸਾਰੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਵੇ, ਉਸ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਹੈਗਾ ਸਿਮ ਜ਼ਰੂਰ ਕਢਵਾ ਲਵੋ, ਕਿਉਂਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਸਿਮ ਨਹੀਂ ਹੈ ਤਾਂ ਤੁਹਾਡੀਆਂ ਐਪਸ ਜਿਹੜੀਆਂ ਨੇ ਬੰਦ ਹੋ ਜਾਣਗੀਆਂ। ਖਾਸ ਤੌਰ ਤੇ ਚੈਟਿੰਗ ਐਪਸ, ਤੁਸੀਂ WhatsApp ਤੇ ਚੈਟ ਨਹੀਂ ਕਰ ਸਕੋਗੇ, ਤੁਸੀਂ Snapchat ਨਹੀਂ ਚਲਾ ਸਕੋਗੇ, ਤੁਸੀਂ ShareChat ਨਹੀਂ ਚਲਾ ਸਕੋਗੇ। ਇਸ ਤੋਂ ਇਲਾਵਾ ਤੁਸੀਂ Telegram ਵਰਗੇ। ਪ੍ਰੋ ਪੰਜਾਬ ਟੀਵੀ ਦੇਖ ਰਹੇ ਹੋ ਤੁਸੀਂ ਤੇ ਖਬਰ ਉਹਨਾਂ ਲੋਕਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਜਿਨ੍ਹਾਂ ਲੋਕਾਂ ਦੇ ਫੋਨਾਂ ਦੇ ਵਿੱਚ WhatsApp ਤਾਂ ਚੱਲ ਰਿਹਾ ਪਰ ਉਹਨਾਂ ਫੋਨਾਂ ਦੇ ਵਿੱਚ ਸਿਮ ਕਾਰਡ ਨਹੀਂ ਹੈ, ਤਾਂ ਹੁਣ ਤੁਹਾਨੂੰ ਅ, ਨੁਕਸਾਨ ਹੋ ਸਕਦਾ ਹੈ। ਇਸ ਤੋਂ ਪਹਿਲਾਂ ਕਿ ਤੁਹਾਡਾ ਕੋਈ ਐਪ ਬੰਦ ਹੋਵੇ, ਤੁਸੀਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦੇ ਵਿੱਚ ਪਵੋ, ਉਸ ਤੋਂ ਪਹਿਲਾਂ ਤੁਸੀਂ ਇਸ ਖਬਰ ਦੇ ਉੱਤੇ ਧਿਆਨ ਜ਼ਰੂਰ ਦੇ ਦਵੋ, ਕਿਉਂਕਿ ਸਿਮ ਤੋਂ ਬਿਨਾਂ ਜਿਹੜਾ ਹੈਗਾ ਹੁਣ ਤੁਹਾਡਾ ਫੋਨ ਨਹੀਂ ਚੱਲੇਗਾ। ਤੁਹਾਡੇ ਫੋਨ ਦੇ ਵਿੱਚ ਕਈ ਸਾਰੀਆਂ ਐਪਸ ਜਿਹੜੀਆਂ ਨੇ ਬਿਲਕੁਲ ਨਹੀਂ ਚੱਲਣਗੀਆਂ। ਹੋਰ ਤਾਂ ਹੋਰ ਅਗਰ ਤੁਹਾਡੇ ਫੋਨ ਦੇ ਵਿੱਚ ਸਿਮ ਕਾਰਡ ਨਹੀਂ ਹੈ ਤੇ ਤੁਸੀਂ WhatsApp ਚਲਾਇਆ ਹੋਇਆ ਹੈ, ਤਾਂ ਤੁਹਾਡਾ WhatsApp ਜਿਹੜਾ ਬੰਦ ਹੋ ਸਕਦਾ ਹੈ। ਤੁਸੀਂ ਕਿਸੇ ਨਾਲ ਚੈਟ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇਗਾ, ਤੁਸੀਂ ਖੱਜਲ ਖੁਆਰ ਹੋ ਸਕਦੇ ਹੋ। ਸੋ ਇਸ ਕਰਕੇ ਪੂਰੀ ਖਬਰ ਨੂੰ ਧਿਆਨ ਦੇ ਨਾਲ ਸੁਣ ਲਵੋ, ਕੱਲੀ ਕੱਲੀ ਜਾਣਕਾਰੀ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਹੁਣ ਤੁਹਾਡੇ ਫੋਨ ਦੇ ਵਿੱਚ ਬਿਨਾਂ ਸਿਮ ਕਾਰਡ ਦੇ ਜਿਹੜਾ ਹੈਗਾ ਤੁਹਾਡੇ ਐਪਸ ਬਿਲਕੁਲ ਨਹੀਂ ਚੱਲਣਗੇ, ਐਪਸ ਜਿਹੜੇ ਨੇ ਬਿਲਕੁਲ ਬੰਦ ਹੋ ਜਾਣਗੇ, ਕਿਉਂਕਿ ਭਾਰਤ ਸਰਕਾਰ ਨੇ ਮੈਸੇਜਿੰਗ ਐਪਸ ਦੀ ਵਰਤੋਂ ਦੇ ਨਿਯਮਾਂ ਦੇ ਵਿੱਚ ਇੱਕ ਵੱਡਾ ਬਦਲਾਅ ਕਰ ਦਿੱਤਾ ਤੇ ਇਸ ਦਾ ਸਿੱਧਾ ਅਸਰ ਉਹਨਾਂ ਕਰੋੜਾਂ ਲੋਕਾਂ ਦੇ ਉੱਤੇ ਪਵੇਗਾ ਜੋ ਰੋਜ਼ਾਨਾ WhatsApp, Telegram, Signal, Snapchat, ShareChat, Jio Chat ਅਤੇ ਜੋਸ਼ ਵਰਗੀਆਂ ਐਪਸ ਦੀ ਵਰਤੋਂ ਕਰਦੇ ਹੈ। ਦਰਅਸਲ ਦੂਰਸੰਚਾਰ ਵਿਭਾਗ ਨੇ ਇਹਨਾਂ ਸਾਰੇ ਪਲੇਟਫਾਰਮਾਂ ਨੂੰ ਸਪਸ਼ਟ ਤੌਰ ਦੇ ਉੱਤੇ ਨਿਰਦੇਸ਼ ਦਿੱਤੇ ਨੇ ਕਿ ਹੁਣ ਕੋਈ ਵੀ ਉਪਭੋਗਤਾ ਬਿਨਾਂ ਐਕਟਿਵ ਸਿਮ ਕਾਰਡ ਦੇ ਐਪ ਤੱਕ ਪਹੁੰਚ ਨਹੀਂ ਕਰ ਸਕੇਗਾ। ਸਰਕਾਰ ਨੇ Telecommunication Cyber Security Amendment Rules ਦੋ ਹਜ਼ਾਰ ਪੱਚੀ ਦੇ ਤਹਿਤ ਪਹਿਲੀ ਵਾਰ ਐਪ ਆਧਾਰਿਤ ਚੈਟਿੰਗ ਸੇਵਾਵਾਂ ਤੇ ਵੀ ਸਖਤ ਦੂਰਸੰਚਾਰ ਵਰਗੇ ਨਿਯਮ ਜਿਹੜੇ ਨੇ ਲਾਗੂ ਕੀਤੇ। ਨਿਯਮਾਂ ਦੇ ਮੁਤਾਬਿਕ ਹੁਣ ਇਹ ਸਾਰੇ ਐਪਸ, ਜਿਨ੍ਹਾਂ ਨੂੰ T I U E ਕਿਹਾ ਜਾਂਦਾ ਹੈ, ਨੂੰ ਨੱਬੇ ਦਿਨਾਂ ਦੇ ਅੰਦਰ ਹੀ ਯਕੀਨੀ ਬਣਾਉਣਾ ਹੋਵੇਗਾ ਕਿ ਸਿਮ ਕਾਰਡ ਹਮੇਸ਼ਾ ਐਪ ਦੇ ਨਾਲ ਜੁੜਿਆ ਹੋਵੇਗਾ। ਇਸ ਦਾ ਮਤਲਬ ਹੈ ਕਿ ਸਿਮ ਹਟਾਉਂਦੇ ਹੀ ਐਪ ਜਿਹੜੇ ਨੇ ਬੰਦ ਹੋ ਜਾਣਗੇ। ਬਰਾਊਜ਼ਰ ਤੇ ਇਹਨਾਂ ਐਪਸ ਦੀ ਵਰਤੋਂ ਕਰਨ ਵਾਲਿਆਂ ਦੇ ਲਈ ਹੋਰ ਵੀ ਸਖਤ ਜਿਹੜੇ ਨੇ ਪ੍ਰਬੰਧ ਕਰ ਦਿੱਤੇ ਗਏ ਨੇ। ਦੂਰਸੰਚਾਰ ਵਿਭਾਗ ਨੇ ਹੁਕਮ ਦਿੱਤਾ ਹੈ ਕਿ ਉਪਭੋਗਤਾ ਨੂੰ ਵੈਬ ਬਰਾਊਜ਼ਰ ਤੇ ਹਰ ਛੇ ਘੰਟਿਆਂ ਤੋਂ ਬਾਅਦ ਆਟੋ ਲੌਗ ਆਊਟ ਜਿਹੜਾ ਹੈਗਾ ਕੀਤਾ ਜਾਣਾ ਚਾਹੀਦਾ ਤੇ ਦੁਬਾਰਾ ਲੌਗਇਨ ਕਰਨ ਦੇ ਲਈ ਕਿਊ ਆਰ ਕੋਡ ਨੂੰ ਸਕੈਨ ਕਰਕੇ ਇੱਕ ਨਵੀਂ ਤਸਦੀਕ ਕੀਤੀ ਜਾਣੀ ਚਾਹੀਦੀ। ਸਰਕਾਰ ਦਾ ਦਾਅਵਾ ਹੈ ਕਿ ਇਸ ਦੇ ਨਾਲ ਅਪਰਾਧੀਆਂ ਦੇ ਲਈ ਦੂਰੋਂ ਇਹਨਾਂ ਐਪਸ ਦੀ ਦੁਰਵਰਤੋਂ ਕਰਨਾ ਜਿਹੜਾ ਹੈਗਾ ਮੁਸ਼ਕਿਲ ਹੋ ਜਾਵੇਗਾ, ਕਿਉਂਕਿ ਹਰ ਵਾਰ ਇੱਕ ਸਰਗਰਮ ਅਤੇ ਪ੍ਰਮਾਣਿਤ ਸਿਮ ਦੇ ਨਾਲ ਜੁੜਨਾ ਲਾਜ਼ਮੀ ਹੋਵੇਗਾ। ਦੱਸ ਦਈਏ ਕਿ ਹੁਣ ਤੱਕ ਜ਼ਿਆਦਾਤਰ ਮੈਸੇਜਿੰਗ ਐਪ ਇੰਸਟਾਲੇਸ਼ਨ ਤੇ ਸਿਰਫ ਮੋਬਾਈਲ ਨੰਬਰ ਦੀ ਪੁਸ਼ਟੀ ਕਰਦੇ ਸੀ। ਉਸ ਤੋਂ ਬਾਅਦ ਭਾਵੇਂ ਸਿਮ ਹਟਾ ਦਿੱਤਾ ਗਿਆ ਜਾਂ ਨੰਬਰ ਨੂੰ ਅਯੋਗ ਕਰ ਦਿੱਤਾ ਗਿਆ ਹੋਵੇ, ਐਪ ਕੰਮ ਕਰਨਾ ਜਾਰੀ ਰੱਖਦੇ ਸੀ। ਉੱਥੇ ਹੀ Cellular Operators Association of India ਨੇ ਵੀ ਇਸ ਮੁੱਦੇ ਦੀ ਪੁਸ਼ਟੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇੰਸਟਾਲੇਸ਼ਨ ਤੋਂ ਬਾਅਦ ਐਪ ਸਿਮ ਤੋਂ ਸੁਤੰਤਰ ਤੌਰ ਦੇ ਉੱਤੇ ਕੰਮ ਕਰਨਾ ਜਾਰੀ ਰੱਖਦਾ ਹੈ। ਇਹ ਪਾੜਾ ਸਾਈਬਰ ਅਪਰਾਧੀਆਂ ਨੂੰ ਇੱਕ ਫਾਇਦਾ ਦਿੰਦਾ। ਬਹੁਤ ਸਾਰੇ ਧੋਖਾਧੜੀ ਗਿਰੋਹ ਵਿਦੇਸ਼ਾਂ ਤੋਂ ਭਾਰਤੀ ਨੰਬਰਾਂ ਦੀ ਜਿਹੜੀ ਹੈ ਵਰਤੋਂ ਕਰਦੇ ਨੇ। ਸਿਮ ਬਦਲਣਾ ਤੇ ਉਹਨਾਂ ਨੂੰ ਟਰੇਸ ਕਰਨਾ ਲਗਭਗ ਅਸੰਭਵ ਹੋ ਜਾਂਦਾ ਹੈ। ਉੱਥੇ ਹੀ ਹੁਣ ਜਿਹੜਾ ਹੈਗਾ ਤੁਹਾਡੇ ਐਪਸ ਜਿਹੜੇ ਨੇ ਉਹ ਉਦੋਂ ਬੰਦ ਹੋ ਜਾਣਗੇ ਜਦੋਂ ਤੁਸੀਂ ਆਪਣੇ ਫੋਨ ਦੇ ਵਿੱਚੋਂ ਸਿਮ ਕੱਢ ਦੋਗੇ। ਕਈ ਵਾਰ ਕੀ ਹੁੰਦਾ, ਅਸੀਂ ਅ, ਜਿਹੜੇ ਨੇ ਦੋ ਨੰਬਰ ਯੂਜ਼ ਕਰਦੇ ਹਾਂ ਤੇ ਸਾਡੇ ਕੋਲ ਇੱਕ ਨੰਬਰ ਜਿਹੜਾ ਅ, ਜਿਹੜੇ WhatsApp ਹੁੰਦੇ ਨੇ ਉਹ ਦੋ ਹੁੰਦੇ ਨੇ ਤੇ ਜਿਹੜੀ ਸਿਮ ਹੁੰਦੀ ਹੈ ਉਹ ਅਸੀਂ ਆਪਣੇ ਫੋਨ 'ਚ ਇੱਕ ਪਾਈ ਹੁੰਦੀ ਹੈ ਤੇ ਜਿਹੜੀ ਦੂਜੀ ਸਿਮ ਹੁੰਦੀ ਹੈ ਕਈ ਵਾਰ ਉਹ ਤਾਂ ਜਾਂ ਸਾਡੇ ਤੋਂ ਖੋ ਜਾਂਦੀ ਹੈ ਜਾਂ ਕਿਸੇ ਕਾਰਨ ਬੰਦ ਹੋ ਜਾਂਦੀ ਹੈ, ਤਾਂ ਅਸੀਂ ਆਪਣਾ WhatsApp ਜਿਹੜਾ ਹੈਗਾ ਉਸ ਨੂੰ ਜਾਰੀ ਰੱਖਦੇ ਹਾਂ ਤਾਂ ਜੋ ਸਾਡਾ ਉਸ ਨੰਬਰ ਦੇ ਨਾਲ ਜਿਹੜਾ ਹੈਗਾ ਕੰਟੈਕਟ ਲਗਾਤਾਰ ਬਣਿਆ ਰਹੇ। ਜਿੰਨਾ ਲੋਕਾਂ ਕੋਲੋਂ ਨੰਬਰ ਹੈ ਉਸ ਤਰੀਕੇ ਦੇ ਨਾਲ ਸਾਡਾ ਲੋਕਾਂ ਦੇ ਨਾਲ ਕੰਟੈਕਟ ਹੋ ਸਕੇ ਤੇ ਅਸੀਂ ਸਿਮ ਨੂੰ ਕਢਾਉਣ ਦੇ ਵਿੱਚ ਜਿਹੜਾ ਹੈਗਾ ਅ, ਬਿਲਕੁਲ ਘੋਲ ਕਰ ਜਾਂਦੇ ਹਾਂ। ਅਸੀਂ ਸੋਚਦੇ ਹਾਂ ਕਿ ਜਦੋਂ WhatsApp ਚੱਲ ਰਹੀ, WhatsApp ਤੋਂ ਫੋਨ ਕਰ ਲਾਂਗੇ, ਇੰਟਰਨੈਟ ਸੇਵਾਵਾਂ ਹੈਗੀਆਂ ਨੇ, ਤਾਂ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਵੇਗੀ। ਪਰ ਹੁਣ ਜੇਕਰ ਤੁਹਾਡੇ ਫੋਨ ਦੇ ਵਿੱਚ ਅ, ਦੋ WhatsApp ਚੱਲ ਰਹੇ ਨੇ, ਸਿਮ ਤੁਹਾਡੇ ਕੋਲ ਇੱਕ ਹੈ, ਤਾਂ ਤੁਸੀਂ ਮੁਸ਼ਕਿਲਾਂ 'ਚ ਪੈ ਸਕਦੇ ਹੋ। ਉਸ ਤੋਂ ਪਹਿਲਾਂ ਤੁਹਾਨੂੰ ਅ, ਕਈ ਸਾਰੀਆਂ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪਵੇ, ਉਸ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਹੈਗਾ ਸਿਮ ਜ਼ਰੂਰ ਕਢਵਾ ਲਵੋ, ਕਿਉਂਕਿ ਜੇਕਰ ਤੁਹਾਡੇ ਫੋਨ ਦੇ ਵਿੱਚ ਸਿਮ ਨਹੀਂ ਹੈ ਤਾਂ ਤੁਹਾਡੀਆਂ ਐਪਸ ਜਿਹੜੀਆਂ ਨੇ ਬੰਦ ਹੋ ਜਾਣਗੀਆਂ। ਖਾਸ ਤੌਰ ਤੇ ਚੈਟਿੰਗ ਐਪਸ, ਤੁਸੀਂ WhatsApp ਤੇ ਚੈਟ ਨਹੀਂ ਕਰ ਸਕੋਗੇ, ਤੁਸੀਂ Snapchat ਨਹੀਂ ਚਲਾ ਸਕੋਗੇ, ਤੁਸੀਂ ShareChat ਨਹੀਂ ਚਲਾ ਸਕੋਗੇ। ਇਸ ਤੋਂ ਇਲਾਵਾ ਤੁਸੀਂ Telegram ਵਰ।